ਆਪਰੇਸ਼ਨ ਸਿੰਧੂਰ ਦੇ ਤਹਿਤ ਪਟਿਆਲਾ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਿਹਾ ਹੈ। ਪਟਿਆਲਾ ਫਾਇਰ ਬ੍ਰਿਗੇਡ ਪਟਿਆਲਾ ਵਾਸੀਆਂ ਦੀ ਸਹਾਇਤਾ ਲਈ ਪੂਰੀ ਤਰ੍ਹਾਂ ਤਿਆਰ ਹੈ। ਫਾਇਰ ਬ੍ਰਿਗੇਡ ਆਫਿਸਰ ਰਜਿੰਦਰ ਕੌਸ਼ਲ ਨੇ ਆਖਿਆ ਕਿ ਲੋਕਾਂ ਨੂੰ ਪ੍ਰਸ਼ਾਸਨ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਸਰ, ਕਿਸ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਹੋਈ ਹੈ, ਕਿਉਂਕਿ ਅੱਜ ਚੰਡੀਗੜ੍ਹ ਤੋਂ ਬਾਅਦ, ਮੋਹਾਲੀ ਤੋਂ ਬਾਅਦ ਪਟਿਆਲਾ ਵੀ ਹਾਈ
ਸਰ, ਜਿਸ ਤਰ੍ਹਾਂ ਹੀ ਪ੍ਰਸ਼ਾਸਨ ਵੱਲੋਂ ਹੁਕਮ ਹੋਏ ਸਨ ਸਾਨੂੰ ਸਵੇਰੇ, ਤਾਂ ਅਸੀਂ ਤੁਰੰਤ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਆਪਣੇ ਸਾਡੇ ਜਿਹੜਾ ਫਾਇਰ ਸਟੇਸ਼ਨ 'ਚ ਸਾਇਰਨ ਸਥਾਪਿਤ ਹੋ ਕੀਤਾ ਹੋਇਆ, ਤਾਂ ਤੁਰੰਤ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਅਸੀਂ ਸਾਇਰਨ ਵਜਾ ਦਿੱਤਾ ਸੀਗਾ। ਅਤੇ ਉਸ ਤੋਂ ਬਾਅਦ ਜੋ ਗਾਈਡਲਾਈਨਸ ਹੋਈਆਂ ਸਾਨੂੰ, ਸਾਡੇ ਫਾਇਰ ਟੈਂਡਰਸ ਜਿਹੜੇ ਸ਼ਹਿਰ ਦੇ ਵੱਖ ਵੱਖ ਸਥਾਨਾਂ 'ਤੇ ਅਸੀਂ ਤੈਨਾਤ ਕਰ ਦਿੱਤੇ ਹੈ, ਜਿਵੇਂ ਕਿ ਰੇਲਵੇ ਸਟੇਸ਼ਨ, ਤਿਆਗੀ ਮੰਦਰ ਅਤੇ ਫੋਕਲ ਪੁਆਇੰਟ, ਜਿੱਥੋਂ ਵੀ ਜਿਸ ਤਰ੍ਹਾਂ ਵੀ ਜਲਦੀ ਉਹ ਹੁੰਦੀ ਹੈ ਤਾਂ ਉੱਥੋਂ ਮੂਵਮੈਂਟ ਜਲਦੀ ਹੋ ਸਕੇ। ਅਤੇ ਬਾਕੀ ਸਾਡੀਆਂ ਟੀਮਾਂ ਪ੍ਰੋਪਰ ਤਿਆਰ ਨੇ। ਜਿਸ ਤਰ੍ਹਾਂ ਪ੍ਰਸ਼ਾਸਨ ਦਾ ਹੁਕਮ ਸੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦਾ ਹੁਕਮ ਸੀ, ਸਾਰੇ ਕਰਮਚਾਰੀਆਂ ਦੇ ਰੈਸਟਾਂ ਛੁੱਟੀਆਂ ਸੀ ਤੁਰੰਤ ਬੰਦ ਕਰ ਦਿੱਤੀਆਂ ਅਤੇ ਜਿਹੜੇ ਛੁੱਟੀਆਂ 'ਤੇ ਗਏ ਸਨ ਬੰਦੇ, ਉਹਨਾਂ ਨੂੰ ਅਸੀਂ ਵਾਪਸ ਬੁਲਾ ਲਿਆ।
ਸਰ, ਲੱਗਦਾ ਹੈ ਹਾਲਾਤ ਹਾਈ ਅਲਰਟ ਦਾ ਜਿਹੜਾ ਸਮਾਨ ਹੈ?
ਸਰ, ਦੇਖੋ, ਪ੍ਰਸ਼ਾਸਨ ਤੁਹਾਨੂੰ ਇਸ ਇਸ ਸੰਬੰਧ ਜਿਹੜਾ ਉਹੀ ਗੱਲ ਹੈ, ਤੁਸੀਂ ਮੀਡੀਆ ਪੱਤਰਕਾਰ ਹੋ, ਤੁਹਾਨੂੰ ਜ਼ਿਆਦਾ ਪਤਾ ਜੋ ਸਾਨੂੰ ਪ੍ਰਸ਼ਾਸਨ ਵੱਲੋਂ ਗਾਈਡਲਾਈਨਸ ਹੁੰਦੀਆਂ। ਦੇਖੋ, ਨਿਊਜ਼ ਅਸੀਂ ਵੀ ਸੁਣ ਰਹੇ ਹਾਂ, ਨਿਊਜ਼ ਤੋਂ ਹੀ ਪਤਾ ਲੱਗਦਾ ਵੀ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ। ਤਾਂ ਮੈਂ ਇਸ 'ਚ ਥੋੜ੍ਹੇ ਜਿਹਾ ਪਟਿਆਲਾ ਵਾਸੀਆਂ ਨੂੰ ਖਾਸ ਤੌਰ 'ਤੇ ਰਿਕੁਐਸਟ ਕਰਨਾ ਚਾਹੂੰਗਾ ਵੀ ਇਹ ਜਿਹੜੇ ਹਾਲਾਤ ਚੱਲ ਰਹੇ ਇਸ 'ਚ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਸਾਥ ਦਿਓ। ਜਿਵੇਂ ਰਾਤ ਵੀ ਅਸੀਂ ਦੇਖਿਆ ਗਿਆ ਵੀ ਬਲੈਕ ਆਊਟ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਪਰੰਤੂ ਕੁਝ ਦੁਕਾਨਾਂ ਉਸ ਤੋਂ ਲਾਈਟਾਂ ਚੱਲ ਰਹੀਆਂ ਸੀ। ਤਾਂ ਪਲੀਜ਼ ਪ੍ਰਸ਼ਾਸਨ ਦਾ ਸਾਥ ਦਿਓ। ਪ੍ਰਸ਼ਾਸਨ ਤੁਹਾਡੇ ਭਲੇ ਵਾਸਤੇ ਹੀ ਕਰਦਾ ਹੈ ਜੋ ਕਰਦਾ ਹੈ।
ਸਰ, ਲੱਗਦਾ ਹੈ ਕਿ ਲੋਕਾਂ ਨੂੰ ਇਨਵਰਟਰ ਔਰ ਜਿਹੜੇ ਸੀਸੀਟੀਵੀ ਦੀਆਂ ਜਿਹੜੀਆਂ ਲਾਈਟਾਂ ਚੱਲਦੀਆਂ, ਕੱਲ੍ਹ ਵੀ ਦੇਖੀਆਂ ਨੇ, ਉਹਨਾਂ ਨੂੰ ਬੰਦ ਕਰਨਾ?
ਸਰ, ਬਿਲਕੁਲ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਲੋਕਾਂ ਦੀਆਂ ਸੀਸੀਟੀਵੀ ਲਾਈਟ ਦੀਆਂ ਲਾਈਟਾਂ ਜਾਂ ਜਿਹੜੀਆਂ ਦੂਜੀਆਂ ਲਾਈਟਾਂ ਤਾਂ ਚੱਲ ਹੀ ਰਹੀਆਂ ਸੀ, ਲੋਕਾਂ ਦੇ ਘਰਾਂ ਦੀਆਂ ਲਾਈਟਾਂ ਵੀ ਬਹੁਤ ਜ਼ਿਆਦਾ ਚੱਲ ਰਹੀਆਂ ਸੀ। ਤਾਂ ਮੈਂ ਰਿਕੁਐਸਟ ਕਰੂੰਗਾ ਐਜ਼ ਏ ਫਾਇਰ ਆਫਿਸਰ ਪ੍ਰਸ਼ਾਸਨ ਵੱਲੋਂ ਵੀ ਕਿਰਪਾ ਕਰਕੇ ਜੇ ਪ੍ਰਸ਼ਾਸਨ ਹੁਕਮ ਦਿੰਦਾ ਬਲੈਕ ਆਊਟ ਦੇ, ਤਾਂ ਉਹਨੂੰ ਪ੍ਰੋਪਰ ਬਲੈਕ ਆਊਟ ਕਰ ਦਿੱਤਾ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।